ਦੋਸਤੋ ਨਮਸਕਾਰ ਰੋਸ਼ਨੀ ਪੰਜਾਬ ਦੀ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਬਠਿੰਡਾ ਭਾਰਤੀ ਕਿਸਾਨ ਕ੍ਰਾਂਤੀਕਾਰੀ ਯੂਨੀਅਨ ਵੱਲੋਂ ਜ਼ਮੀਨ ਨੂੰ ਲੈ ਕੇ ਕੱਢੀ ਗਈ ਇੱਕ ਮੋਟਰਸਾਈਕਲ ਰੈਲੀ ਇਹ ਰੈਲੀ ਐਮਜ਼ ਜodhpur ਰਮਾਣਾ ਅਤੇ ਕਈ ਪਿੰਡਾਂ ਵਿੱਚੋਂ ਹੁੰਦੇ ਹੋਏ ਵਾਪਸ ਪਟੇਲ ਨਗਰ ਤੋਂ ਚੱਲ ਕੇ ਕਾਫੀ ਦੂਰ ਤੱਕ ਜਾਏਗੀ ਉਹਨਾਂ ਦਾ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਦੇ ਸੀਨੀਅਰ ਅਗੂ ਨੇ ਕਿਹਾ ਕਿ ਹੁਣ ਤੱਕ ਪੰਜਾਬ ਸਰਕਾਰ ਕਿਸਾਨਾਂ ਨਾਲ ਧੱਕਾ ਕਰ ਰਹੀ ਹੈ ਅਤੇ ਆਪਣੀ ਸਾਡੀ ਜ਼ਮੀਨ ਹੜਪਣਾ ਚਾਹੁੰਦੀ ਹੈ ਇਸ ਕਰਕੇ ਅਸੀਂ ਮੋਟਰਸਾਈਕਲ ਰੈਲੀ ਕੱਢਾਂਗੇ ਅਤੇ ਇਸ ਸੰਘਰਸ਼ ਨੂੰ ਅਗਰ ਸਾਡੀ ਮੰਗਾਂ ਨੂੰ ਨਾ ਪੂਰਾ ਕੀਤਾ ਗਿਆ ਤਾਂ ਅਸੀਂ ਇਸ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ ਬਠਿੰਡਾ ਤੋਂ ਰੋਸ਼ਨੀ ਪੰਜਾਬ ਦੀ ਚੈਨਲ ਅਸ਼ੋਕ ਬੰਸਲ ਦੀ ਰਿਪੋਰਟ ਪਰਦਾਨ ਭਰ ਦੇ ਕਿਸਾਨ ਜਿਹਨਾਂ ਨੇ ਕ੍ਰਾਂਤੀ ਕਰੀ ਅੱਜ ਕੀ ਗੱਲ ਹੋਏ ਕਿ ਕਿਸਾਨ ਇਕੱਠੇ ਹੋਏ ਅੱਜ ਦਾ ਜਿਹੜਾ ਇਹ ਸੱਦਾ ਹੈ ਇਹ ਕਿਸਾਨ ਮਜ਼ਦੂਰ ਮੋਰਚਾ ਬਣਿਆ ਹੋਇਆ ਜਿਨ੍ਹਾਂ ਨੇ ਪਿਛਲੇ ਸਮੇਂ ਦੇ ਵਿੱਚ ਖਨੌਰੀ ਤੇ ਸ਼ੰਭੂ ਬਾਰਡਰਾਂ ਤੇ ਮੋਰਚਾ ਲਾਇਆ ਸੀ ਇਹ ਇਹ ਉਹ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਅੱਜ ਸੱਦਾ ਹੈ ਕਿ ਜਿਹੜਾ ਸਰਕਾਰ ਦਾ ਲੈਂਡ ਪਾਲਿਸੀ ਐਕਟ ਜ਼ਮੀਨਾਂ ਖੋਹਣ ਵਾਲਾ ਕਾਨੂੰਨ ਹੈ ਉਹਦਾ ਵਿਰੋਧ ਕਰਨਾ ਹੈ ਜਿਹੜੇ-ਜਿਹੜੇ ਕਿਸਾਨਾਂ ਦੀ ਭੇਂਟ ਚੜ੍ਹੇ ਆ ਉਹਨਾਂ ਦਾ ਉਹਨਾਂ ਦੇ ਹੱਕ ਜਹਾਦ ਦਾ ਨਾਅਰਾ ਮਾਰਨਾ ਹੈ ਇਸ ਲਈ ਜਿਹੜੇ-ਜਿਹੜੇ ਏਰੀਆ ਆਪਦੇ-ਆਪਦੇ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਪਿੰਡ ਪ੍ਰਭਾਵਤਾ ਹੈ ਉਹ ਪਿੰਡਾਂ ਦੇ ਵਿੱਚ ਤੁਸੀਂ ਮੋਟਰਸਾਈਕਲ ਮਾਰਚ ਕਰਨਾ ਹੈ ਉਹਨਾਂ ਨੂੰ ਜਾਗਰਤ ਕਰਨਾ ਵੀ ਤੁਸੀਂ ਇਕੱਲੇ ਨਹੀਂ ਅਸੀਂ ਸਾਰੇ ਤੁਹਾਡੇ ਨਾਲ ਆ ਇਸ ਲਈ ਅੱਜ ਦਾ ਸਾਡਾ ਪ੍ਰੋਗਰਾਮ ਇਹ ਉਹ ਪਿੰਡਾਂ ਦੇ ਵਿੱਚ ਮਾਰਚ ਕਰਨ ਦਾ ਹੈ ਕਿੱਥੇ-ਕਿੱਥੇ ਤੱਕ ਮਾਰਚ ਹੋਵੇ ਇਹ ਜਿਹੜਾ ਅੱਜ ਦਾ ਮਾਰਚ ਹੈ ਇਹ ਇੱਥੋਂ ਸ਼ੁਰੂ ਹੋ ਕੇ ਜੋਧਪੁਰ ਰਮਾਣਾ ਜਿੱਦੀ 850 ਏਕੜ ਦੇ ਕਰੀਬ ਜਮੀਨ ਆਈ ਹੈ ਇਹ ਨਾਲ ਇਹ ਨਰੂਆਣਾ ਯੀ 2.5 ਹਕਟ ਕਲਾ ਦੱਸਦੇ ਆ ਤੇ ਨਾਲ ਝੂਟੀ ਮੱਲਾ ਹੈ ਉਹਦੀ ਥੋੜੀ ਜਿਹੀ ਘੱਟ ਜ਼ਮੀਨ ਹੈ ਇਹ ਤਿੰਨ ਪਿੰਡ ਪ੍ਰਭਾਵਤ ਹੈ ਪਰ ਇਹ ਸਾਡੀ ਜਿ세 ਬੰਦੀ ਭਾਰਤੀ ਕਿਸਾਨ ਜੁੰਡ ਨੇ ਨਿਂ ਕ੍ਰਾਂਤੀਕਾਰੀ ਇਹ ਸਮਝਦੀ ਹੈ ਇਹ ਤਿੰਨ ਪਿੰਡ ਨਹੀਂ ਇਹ ਤਾਂ ਇਕੱਲਾ ਇੱਕ ਪੈਰ ਤਰਾ ਹੈ ਕੱਲ ਨੂੰ ਪਤਾ ਨਹੀਂ ਕਿਹੜੇ ਕਿਹੜੇ ਪਿੰਡਾਂ ਦੇ ਮਤਲਬ ਫਰੀਜ ਕਰਿਆ ਕਰਨ ਵੀ ਕਦਿਆ ਕਰਨ ਵੀ ਆ ਤਾਂ ਥੋੜੀ ਮਤਲਬ ਇਹ ਉਹ ਹੋਗੀ ਜਿਹੜੇ ਬਿਨਾ ਪੈਸਿਆਂ ਤੋਂ ਖੂਨ ਵਾਲੀ ਪਾਲਸੀ ਹੈ ਇਹਦਾ ਸਾਰੇ ਪੰਜਾਬੀਆਂ ਨੂੰ ਵਿਰੋਧ ਕਰਨਾ ਚਾਹੀਦਾ ਕਿਸਾਨਾਂ ਨੂੰ ਵਿਰੋਧ ਕਰਨਾ ਚਾਹੀਦਾ ਕਿਉਂਕਿ ਜਿਹੜੀ ਖੇਤੀ ਸੈਕਟਰ ਹੈ ਇਹ 50% ਲੋਕਾਂ ਨੂੰ ਰੋਜ਼ਗਾਰ ਦਿੰਦਾ ਤੇ ਜੇ ਖੇਤੀ ਨਾ ਰਹੀ ਤਾਂ ਜਿਹੜਾ ਸਾਰੇ ਲੋਕ ਬੇਰੁਜ਼ਗਾਰ ਹੋ ਜਾਣਗੇ ਸਾਡੇ ਦੁਕਾਨਦਾਰ ਵੀਰ ਹੈ ਜਾਂ ਹੋਰ ਤਾਂ ਓਕੇ ਹੈ ਇਹਨਾਂ ਦਾ ਵੀ ਕਿਸਾਨੀ ਤੇ ਹੀ ਮਤਲਬ ਜਿਹੜਾ ਕਾਰੋਬਾਰ ਚੱਲਦੇ ਆ 80% ਇਕਨੋਮੀ ਕੱਚੇ ਮਾਲ ਤੇ ਘੁੰਮਦੀ ਹੈ ਜਿਹੜਾ ਕਿਸਾਨੀ ਤੋਂ ਪੈਦਾ ਹੁੰਦਾ ਤੇ ਉਹ ਪੈਸਾ ਕਿਸਾਨਾਂ ਕੋਲੇ ਆਉਂਦਾ ਤੇ ਉਹ ਸਾਰੇ ਤਰਕਿਆਂ ਤੇ ਇਨਵੈਸਟਮੈਂਟ ਹੁੰਦਾ ਤੇ ਅੱਜ ਦੇ ਇਹ ਕਿਸਾਨੀ ਦਾ ਕਿੱਥੇ ਹੀ ਖੁੱਸ ਗਿਆ ਜਿਵੇਂ ਨਾ ਰਹੀਆਂ ਤਾਂ ਕੱਚੇ ਮਾਲ ਤੇ ਪੈਸਾ ਕਿੱਥੋਂ ਆਊਗਾ ਤੇ ਫੇਰ ਇਹ ਸਾਰੇ ਧੌਕਿਆਂ ਕੋਲੇ ਜਾਊ ਕਿੱਥੋਂ ਕਿਉਂਕਿ ਇਹਦੇ ਵਿੱਚ ਇਕੱਲੇ ਕਿਸਾਨ ਨੇ ਨਹੀਂ ਮਰਨਾ ਇਹਦੇ ਵਿੱਚ ਸਾਰੇ ਧੌਕਿਆਂ ਨੇ ਮਤਲਬ ਡੁੱਬਣਾ ਹੈ ਇਸ ਲਈ ਸਾਡੀ ਸਾਰੇ ਧੌਕਿਆਂ ਨੂੰ ਬੇਨਤੀ ਹੈ ਵੀ ਜਿਹੜਾ ਇਹ ਸਰਕਾਰਾਂ ਕਾਰਪੋਰੇਟਾਂ ਅੱਗੇ ਬੈਸ ਚੁੱਕੀਆਂ ਕਾਰਪੋਰੇਟਾਂ ਅੱਗੇ ਬਿਕ ਚੁੱਕੀਆਂ ਉਹਨਾਂ ਤੋਂ ਮੋٹے ਫੰਡ ਲੈ ਕੇ ਲੋਕਾਂ ਨੂੰ ਉਜਾੜਦੇ ਤੁਲੀਆਂ ਹੋਈਆਂ ਇਸ ਲਈ ਇਹਦਾ ਵਿਰੋਧ ਕਰਨਾ ਚਾਹੀਦਾ ਹੈ ਤੇ ਬੋਲਣਾ ਚਾਹੀਦਾ ਕੋਈ ਇਕੱਠ ਕਰਕੇ ਬੋਲ ਸਕਦਾ ਹੈ ਕੋਈ ਆਪਦੇ ਨਿੱਜੀ ਵਿਚਾਰ ਸੋਸ਼ਲ ਮੀਡੀਆ ਦੇ ਰਾਹੀਂ ਦੇ ਸਕਦਾ ਹੈ ਕੋਈ ਪਿੰਡਾਂ ਚ ਬੈਠਾ ਪ੍ਰਚਾਰ ਕਰ ਸਕਦਾ ਹੈ ਕਿਉਂਕਿ ਜੇ ਲੋਕ ਜਾਗਣਗੇ ਤੁਸੀਂ ਵੇਖਿਆ ਕਿ ਜਿਹੜਾ ਦਿੱਲੀ ਮੋਰਚਾ ਲੱਗਿਆ ਸੀਗਾ 1% ਦਾ ਵੀ 0.57% ਲੋਕ ਸੀ ਜਿਹੜੇ 20 30 40000 ਲੜਨ ਵਾਲੇ ਲੋਕ ਸੀ ਜੇ ਉਹ 1% ਦਾ 0.57% ਸੈਂਟਰ ਸਰਕਾਰ ਨੂੰ ਝੁਕਾ ਸਕਦੇ ਆ ਕਹਿੰਦੇ ਕਿਤੇ 1% ਲੋਕਾਂ ਨੂੰ ਵੀ ਜਾਗਰਤ ਹੋ ਜਾਣ 1% ਲੋਕ ਸੰਘਰਸ਼ਾਂ ਦੇ ਰਾਹ ਤੇ ਆ ਜਾਣ 3.5 ਕਰੋੜ ਦੀ ਆਬਾਦੀ ਹੈ 3.5 ਲੱਖ ਬੰਦਾ ਬਣਦਾ ਤੇ ਕਿਸੇ ਸਰਕਾਰ ਦੀ ਮਜਾਲ ਨਹੀਂ ਕਿਸੇ ਦਾ ਧੱਕਾ ਹੋ ਜੂਗਾ ਕਿਸੇ ਸਰਕਾਰ ਦੀ ਮਜਾਲ ਨਹੀਂ ਵੀ ਉਹ ਲੋਕਾਂ ਤੋਂ ਵੋਟ ਜਾਊਗੀ ਇਸ ਲਈ ਅਸੀਂ ਉਹ ਲੋਕਾਂ ਨੂੰ ਜਗਾਉਣ ਦਾ ਜਰੀਆ ਸਾਡਾ ਅੱਜ ਦਾ ਜਿਹੜਾ ਇਹ ਮੋਟਰਸਾਈਕਲ ਮਾਰਚ ਹੈ ਜਿਹੜੇ ਖੇਤੀ ਕਾਨੂੰਨ ਬਣਾਏ ਜਾ ਰਹੇ ਸੀ ਕਿਤੇ ਉਹਨਾਂ ਦਾ ਹਿੱਸਾ ਤਾਂ ਨਹੀਂ ਇਹ ਇਹ ਬਿਲਕੁਲ ਉਦੋਂ ਵੀ ਟੱਪ ਕੇ ਆ ਅਜੇ ਖੇਤੀ ਕਾਨੂੰਨ ਤਾਂ ਇਹ ਸੀ ਵੀ ਜਿਹੜੀਆਂ ਮੰਡੀਆਂ ਆ ਉਹਨਾਂ ਨੂੰ ਖਤਮ ਕਰਕੇ ਤੇ ਉਹ ਕਾਰਪੋਰੇਟਾਂ ਦੇ ਪੱਲੇ ਪਾਉਣ ਦਾ ਸੀ ਇਹ ਤਾਂ ਹੁਣ ਉਦੋਂ ਵੀ ਗਾਹਾਂ ਵੀ ਖੇਤੀ ਜਮ੍ਹਾਂ ਖੋ ਕੇ ਖੇਤੀ ਜਮ੍ਹਾਂ ਖੋ ਕੇ ਉਹਨਾਂ ਦੇ ਮੂਰੇ ਮਤਲਬ ਨੰਟਾ ਕਢਾਉਣ ਵਾਲਾ ਉਹਨਾਂ ਦੇ ਟਿਫਨ ਚਕਾਉਣ ਵਾਲਾ ਕਾਨੂੰਨ ਹੈ ਕਿਉਂਕਿ ਅੱਗੇ ਸਰਕਾਰਾਂ ਅਕਵਾਇਰ ਕਰਦੀਆਂ ਉਹਦਾ ਕੁਛ ਨਾ ਕੁਛ ਦਿੰਦੀਆਂ ਕਿਸਾਨ ਨੂੰ ਮਤਲਬ ਰੇਟ ਮਿਲਦੇ ਮੁਆਵਜ਼ੇ ਮਿਲਦੇ ਪਰ ਹੁਣ ਤਾਂ ਇਹ ਇਹ ਵੀ ਇੱਕ ਕਿੱਲੇ ਦੇ ਵਿੱਚੋਂ ਦੋ ਕਨਾਲਾਂ ਸਾਨੂੰ ਦੇਵਾਂਗੇ ਉਹ ਵੀ 10 12 15 ਸਾਲ ਨੂੰ ਜਦੋਂ ਡਿਵੈਲਪਮੈਂਟ ਹੋਊਗੀ ਉਹਦੇ ਵਿੱਚ ਵੀ ਜਿਹੜੀਆਂ ਦੋ ਕਨਾਲਾਂ ਦੇਣੀਆਂ ਤਾਂ 60 ਲੱਖ ਘਟੋ ਘਟ ਉਹ ਤੋਂ ਕਿਸਾਨ ਤੋਂ ਭਰਾਇਆ ਜਾਣਾ ਜਿਹੜਾ ਉਹਨੂੰ ਬਣਿਆ ਬਣਾਇਆ ਮਕਾਨ ਦੇਣਾ ਫਿਰ ਇਸ ਲਈ ਕਿਸਾਨ ਦਾ ਤਿੰਨ ਹਿੱਸੇ ਖੋ ਕੇ ਚੌਥੇ ਹਿੱਸੇ ਦਾ ਤੁਸੀਂ ਲਾਲਚ ਦੇਈ ਜਾਂਦੇ ਹੋ ਇਹ ਜਮ੍ਹਾਂ ਕਿਸਾਨਾਂ ਨੂੰ ਮਾਰਨ ਵਾਲੀ ਗੱਲ ਹੈ ਇਹਦਾ ਅਸੀਂ ਡਟ ਕੇ ਵਿਰੋਧ ਕਰਦੇ ਹਾਂ ਤੇ ਸਰਕਾਰ ਨੂੰ 1 ਇੰਚ ਪੈੜੀ ਨਹੀਂ ਛੱਡਣ ਛੱਡਾਂਗੇ ਮਰਨਾ ਮਨਜ਼ੂਰ ਹੈ ਸਰਕਾਰ ਲੋਕਾਂ ਦੀਆਂ ਲਾਚਾਂ ਉੱਤੇ ਨੰਕੇ ਦਾ ਬਿਸ਼ੱਕ ਬਣਾ ਰਹੇ ਪਰ ਜਿਥੇ ਬੰਦਿਆਂ ਦਾ ਧਾਰਿਆ ਹੋਇਆ ਵੀ ਇਹਦੋਂ ਪਿੱਛੇ ਨਹੀਂ ਮਰਤਲ ਹਟਾਂਗੇ ਜਿੰਨਾ ਚਿਰ ਸਰਕਾਰ ਕਦਮ ਪਿੱਛੇ ਨਹੀਂ ਕਰਦੀ ਧੰਨਵਾਦ ਜੀ